ਇਸ ਵਕਤ ਅਸੀਂ ਪਠਾਨਕੋਟ ਦੇ ਡਿਵੀਜ਼ਨ ਨੰਬਰ 1 ਦੇ ਬਾਹਰ ਖੜ੍ਹੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਵੱਡੀ ਜਿਹੜੀ ਕਾਮਯਾਬੀ ਹੈ ਉਹ ਹਾਸਲ ਕੀਤੀ ਗਈ ਹੈ। ਇੱਕ ਬੜੇ ਵੱਡੇ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਜਿਹੜੀਆਂ ਹੈਗੀਆਂ, ਉਸ ਨੂੰ ਲੈ ਕੇ ਜਿਹੜੀ ਆ ਵੱਡੀ ਜਿਹੜੀ ਸਫਲਤਾ ਪੁਲਿਸ ਵੱਲੋਂ ਹਾਸਲ ਕੀਤੀ ਗਈ ਹੈ। ਇਸ ਦੇ ਵਿੱਚ ਟੋਟਲ 3 ਲੋਕਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਔਰ ਤੁਹਾਨੂੰ ਦੱਸ ਦਈਏ ਇਸ ਦੇ ਵਿੱਚ 13 ਗੱਡੀਆਂ ਜਿਹੜੀਆਂ ਉਹ ਮੋਟਰਸਾਈਕਲ ਔਰ ਵਿੱਚੇ ਹੀ ਜਿਹੜੀਆਂ ਕਾਰਾਂ ਹੈਗੀਆਂ ਉਹਨਾਂ ਨੂੰ ਜਿਹੜਾ ਬਰਾਮਦ ਕੀਤਾ ਗਿਆ। ਇਸ ਦੇ ਵਿੱਚ ਡੀਐਸਪੀ ਸਾਹਿਬ ਦਾ ਕਹਿਣਾ ਹੈ ਕਿ 200 ਦੇ ਕਰੀਬ ਜਿਹੜੀਆਂ ਗੱਡੀਆਂ ਹੈਗੀਆਂ ਨੇ ਔਰ ਹਾਲੇ ਤੱਕ ਉਹਨਾਂ ਦੀ ਹਾਲੇ ਤਫਤੀਸ਼ ਜਿਹੜੀ ਆ ਉਹ ਚੱਲ ਰਹੀ ਹੈ। ਇਸ ਵੱਲੋਂ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਹੋਰ ਵੀ ਦੋਸ਼ੀ ਜਿਹੜੇ ਆ ਉਹਨਾਂ ਦੀ ਜਿਹੜੀ ਆ ਭਾਲ ਕੀਤੀ ਜਾ ਰਹੀ ਆ ਪੁਲਿਸ ਵੱਲੋਂ। ਪੁਲਿਸ ਦਾ ਸਿੱਧੇ ਤੌਰ ਤੇ ਕਹਿਣਾ ਹੈਗਾ ਕਿ ਇਸ ਦੇ ਵਿੱਚ ਜਿਹੜਾ ਦੋਸ਼ੀਆਂ ਨੂੰ ਜਿਹੜਾ ਨਹੀਂ ਬਖਸ਼ਿਆ ਜਾਏਗਾ ਤਾਂ ਕਿ ਜਿਹੜੀ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ।
ਜਾਅਲੀ ਨੰਬਰ ਪਲੇਟਾਂ ਇਸ ਤਰੀਕੇ ਦੇ ਨਾਲ ਬਣਾਉਂਦੇ ਸੀ ਕਿ ਉਹ ਬਿਲਕੁਲ ਅਸਲੀ ਵਰਗੀਆਂ ਲੱਗਦੀਆਂ ਸੀ ਤੇ ਜਿਨ੍ਹਾਂ ਨੂੰ ਵੇਖ ਕੇ ਕੋਈ ਵੀ ਇਤਬਾਰ ਨਹੀਂ ਕਰ ਸਕੇਗਾ ਕਿ ਇਹ ਜਾਅਲੀ ਨੰਬਰ ਪਲੇਟਾਂ ਨੇ। ਲੇਕਿਨ ਪੁਲਿਸ ਦੀਆਂ ਨਜ਼ਰਾਂ ਤੋਂ ਕੁਝ ਵੀ ਲੁਕਿਆ ਨਹੀਂ ਰਹਿ ਸਕਦਾ ਤੇ ਪਠਾਨਕੋਟ ਪੁਲਿਸ ਨੇ ਅਜਿਹੇ ਹੀ ਇੱਕ ਇੰਟਰਸਟੇਟ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਤੇ ਇਸ ਦੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਨਕਲੀ ਹਾਈ ਸਿਕਿਉਰਿਟੀ ਨੰਬਰ ਪਲੇਟ ਬਣਾਉਂਦੇ ਸੀ ਤੇ ਸ਼ਹਿਰ ਦੇ ਵਿੱਚ ਲੰਬੇ ਸਮੇਂ ਤੋਂ ਸਰਗਰਮ ਸੀ। ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਡੀਐਸਪੀ ਸਿਟੀ ਨੇ ਦੱਸਿਆ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ 13 ਅਜਿਹੇ ਵਾਹਨ ਫੜੇ ਗਏ ਨੇ ਜੋ ਕਿ ਜਾਅਲੀ ਨੰਬਰ ਪਲੇਟਾਂ ਲਗਾ ਕੇ ਸ਼ਹਿਰ ਦੇ ਵਿੱਚ ਘੁੰਮ ਰਹੇ ਸੀ।
ਅਤੇ ਹੁਣ ਆਪਾਂ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਕਿਸ ਤਰੀਕੇ ਨਾਲ ਇਹ ਕੰਮ ਕਰਦੇ ਸੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਇਹ ਜਾਅਲੀ ਨੰਬਰ ਪਲੇਟ ਹੈ ਅਤੇ ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋਗੇ, ਤੁਹਾਨੂੰ ਇਹਦੇ 'ਚ ਕੋਈ ਵੀ ਜਿਹੜਾ ਫਰਕ ਜਿਹੜਾ ਨਹੀਂ ਲੱਭੂਗਾ, ਤੁਹਾਨੂੰ ਇਹ ਓਰੀਜਨਲ ਲੱਗੂਗੀ, ਪਰ ਜਦ ਕਿ ਇਹ ਜਾਅਲੀ ਹੈ ਜਿਹੜੀ ਆਪਾਂ ਰਿਕਵਰ ਕੀਤੀ ਹੈ। ਇਹ 'ਚ ਦੇਖਣ ਵਾਲੀਆਂ ਦੋ ਤਿੰਨ ਗੱਲਾਂ। ਇੱਕ ਤਾਂ ਤੁਸੀਂ ਦੇਖੋਗੇ ਇਹਨੂੰ ਕਿ ਵੀ ਇੱਕ ਇਹ ਬਾਰਕੋਡ ਹੈ। ਇਹ ਜਿਹੜੀ ਅਸਲੀ ਜਿਹੜੀ ਨੰਬਰ ਪਲੇਟ ਹੁੰਦੀ ਹੈ, ਉਹਨੂੰ ਆਪਾਂ ਹਾਈ ਸਿਕਿਉਰਿਟੀ ਰਜਿਸਟ੍ਰੇਸ਼ਨ ਪਲੇਟ ਕਹਿੰਦੇ ਹਾਂ, HSRP, ਜਿਹੜੀ Ministry of Road and Transport ਵੱਲੋਂ ਜਿਹੜੀ ਡਾਇਰੈਕਸ਼ਨਸ ਆਈਆਂ 2019 ਤੋਂ ਬਾਅਦ, ਗੱਡੀਆਂ ਦੇ ਉੱਪਰ ਇਸ ਤਰੀਕੇ ਦੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਾਉਣਾ ਲਾਜ਼ਮੀ ਹੈ। ਹਰ ਸਟੇਟ ਦੇ ਵਿੱਚ ਗਵਰਨਮੈਂਟ ਵੱਲੋਂ ਇਹ ਜਿਹੜਾ ਕੰਟਰੈਕਟ ਹੈ ਕੰਪਨੀ ਨੂੰ ਦਿੱਤਾ ਗਿਆ, ਜਿਹੜੀ ਕੰਪਨੀ ਜਿਹੜੀ ਆ ਗਵਰਨਮੈਂਟ ਦੀ ਗਾਈਡਲਾਈਨਸ ਨੂੰ ਧਿਆਨ 'ਚ ਰੱਖਦੇ ਹੋਏ ਹਾਈ ਸਿਕਿਉਰਿਟੀ ਨੰਬਰ ਪਲੇਟਸ ਬਣਾਉਂਦੀ ਹੈ।
ਜਿਹੜੀ ਓਰੀਜਨਲ ਨੰਬਰ ਪਲੇਟ ਹੋਊਗੀ, ਉਹਦੇ ਵਿੱਚ ਜਿਹੜਾ ਇਹ ਬਾਰਕੋਡ ਹੈ, ਯੂਨੀਕ ਬਾਰਕੋਡ ਹੋਊਗਾ। ਇਹਦੇ ਵਿੱਚ ਜਦੋਂ ਵੀ ਇਹਨੂੰ ਆਪਾਂ ਸਕੈਨ ਕਰਾਂਗੇ, ਇਹ ਆਪਾਂ ਨੂੰ ਓਰੀਜਨਲ ਉਹਦੀ ਵਹੀਕਲਸ ਦੀ ਡਿਟੇਲ 'ਚ ਲੈ ਕੇ ਜਾਊਗਾ। ਵਾਹਨ ਐਪ 'ਚ, ਜਿਹੜੀ ਗਵਰਨਮੈਂਟ ਦੀ ਵਾਹਨ ਐਪ ਹੈ, ਉੱਤੇ ਰੀਡਾਇਰੈਕਟ ਕਰੂਗਾ ਜਿਹੜਾ ਓਰੀਜਨਲ ਵਹੀਕਲ ਜਿਹੜਾ ਹੈ ਉਹਦੀ ਡਿਟੇਲਸ ਦੇ ਉੱਪਰ। ਬਟ ਇਹ ਜਿਹੜੇ ਜਾਅਲੀ ਦੇ ਕੇਸ 'ਚ ਕੀ ਹੈ, ਜਿਹੜਾ ਬਾਰਕੋਡ ਆ ਇਹ ਬਿਲਕੁਲ ਜਾਅਲੀ ਹੈ। ਇਹ ਲੱਗਦਾ ਓਰੀਜਨਲ ਆ ਪਰ ਇਹ ਜਾਅਲੀ। ਇਹਨੂੰ ਅਗਰ ਆਪਾਂ ਸਕੈਨ ਕਰਾਂਗੇ, ਇਹ 'ਚੋਂ ਕੁਛ ਨਹੀਂ ਆਉਣਾ। ਸੈਕਿੰਡਲੀ, ਇਹਦੇ ਵਿੱਚ ਜਿਹੜਾ ਇਹ ਥੱਲੇ ਜਿਹੜਾ ਯੂਨੀਕ ਨੰਬਰ ਪਿਆ ਹੁੰਦਾ, ਜਿਹੜਾ ਐਜ਼ ਪਰ ਗਵਰਨਮੈਂਟ ਗਾਈਡਲਾਈਨਸ ਹਰ ਇੱਕ ਪਲੇਟ ਦਾ ਯੂਨੀਕ ਨੰਬਰ ਹੈ, ਉਹ ਸੀਰੀਅਲ ਆਰਡਰ ਵਾਈਜ਼ ਜਿਹੜਾ ਉਹ ਗਵਰਨਮੈਂਟ ਵੱਲੋਂ ਹੀ ਜਿਹੜੇ ਤੈਅਸ਼ੁਦਾ ਜਿਹੜੇ ਕੰਪਨੀ ਦੇ ਜਿਹਨੂੰ ਠੇਕਾ ਮਿਲਿਆ, ਉਹ ਆਪਣਾ ਸੀਰੀਅਲ ਆਰਡਰ ਵਾਈਜ਼ ਉਹਨਾਂ ਨੂੰ ਲਗਾਉਂਦੀ ਹੈ। ਹਰ ਇੱਕ ਵਹੀਕਲ ਦਾ ਉਹ ਸਪੈਸੀਫਿਕ ਹੈ। ਇਹ ਸਾਰਾ ਜਾਅਲੀ ਹੈ। ਇਹ ਜਿਹੜਾ ਇਹ ਆਪਾਂ ਦੋਸ਼ੀ ਫੜਿਆ, ਅਗਰ ਤੁਸੀਂ ਕਲੋਜ਼ਲੀ ਦੇਖੋਗੇ, ਇੱਥੇ ਤੁਸੀਂ ਇਹ ਦੇਖ ਪਾਓਗੇ, ਇਹ ਜਿਹੜਾ ਯੂਨੀਕ ਇੱਥੇ ਥੱਲੇ ਡਿਜਿਟਸ ਇਹਨੇ ਐਮਬੋਸ ਕੀਤੇ ਆ, ਸਾਰੇ ਜਾਅਲੀ ਹੈ। ਇਹ ਕੀ ਹੈ ਕਿ ਵੀ ਇਹ ਖੁਦ ਹੀ ਆਪਣੀ ਦੁਕਾਨ 'ਤੇ ਹੀ ਜਿਹੜਾ ਕਿ ਇਹਨੂੰ ਖੁਦ ਹੀ ਇਹ ਨੰਬਰ ਜਿਹੜੇ ਆ ਐਮਬੋਸ ਕਰ ਦਿੰਦਾ ਸੀ ਪਲੇਟ 'ਤੇ ਅਤੇ ਇਸ ਤਰੀਕੇ ਨਾਲ ਇਹ ਪਲੇਟਾਂ ਤਿਆਰ ਕਰਦਾ ਸੀ। ਹੁਣ ਇਹਦੇ 'ਚ ਕੋਈ ਵੀ ਚੀਜ਼ ਆਪਾਂ ਨੂੰ ਦੇਖਣ 'ਚ ਜਾਅਲੀ ਨਹੀਂ ਲੱਗਦੀ, ਬਟ ਅਸਲ 'ਚ ਇਹ ਫੇਕ ਨੰਬਰ ਪਲੇਟ ਹੈ। ਇਸ ਤਰੀਕੇ ਨਾਲ ਇਹ ਆਪਣਾ ਕੰਮ ਕਰਦੇ ਸੀ ਅਤੇ ਇਸ ਤਰੀਕੇ ਦੀ ਕਈ ਜਿਹੜੀ ਗੱਡੀਆਂ ਉਹ ਜਿਹੜੀਆਂ ਆਪਾਂ ਵੇਰੀਫਾਈ ਕੀਤੀਆਂ ਹਾਲੇ ਤੱਕ, ਜਿਹੜਾ ਇਹਦੇ ਕੋਲ ਸਾਨੂੰ ਰਿਕਾਰਡ ਮਿਲਿਆ ਕਿ ਵੀ ਕਈ ਇਸ ਤਰ੍ਹਾਂ ਦੀ ਗੱਡੀਆਂ ਜਿਹੜੀਆਂ ਉਹ ਲੋਕਾਂ ਦੀਆਂ ਚੱਲ ਰਹੀਆਂ ਰੋਡ 'ਤੇ, ਜਿਨ੍ਹਾਂ ਦੇ ਉੱਪਰ ਜਾਅਲੀ ਨੰਬਰ ਪਲੇਟਾਂ ਲੱਗੀਆਂ। ਤਕਰੀਬਨ ਸਾਡੀ ਇਨਫੋਰਮੇਸ਼ਨ ਜਿਹੜੀ ਆਪਾਂ ਹੁਣ ਤੱਕ ਗੈਦਰ ਕੀਤੀ ਹੈ, 200 ਦੇ ਰਿਗਾਰਡਿੰਗ ਐਸੀ ਗੱਡੀਆਂ ਜਿਨ੍ਹਾਂ ਦੇ ਜਾਅਲੀ ਨੰਬਰ ਪਲੇਟ ਲੱਗ ਚੁੱਕੇ ਆ ਪਠਾਨਕੋਟ ਅਤੇ ਇਹਦੇ ਲਾਗੇ ਦੇ ਏਰੀਆਜ਼ 'ਚ। ਉਹਨੂੰ ਹੁਣ ਆਪਾਂ ਇਕੱਲੀ ਇਕੱਲੀ ਗੱਡੀ ਨੂੰ ਵੈਰੀਫਾਈ ਕਰ ਰਹੇ ਹਾਂ। ਇਹਨਾਂ 'ਚ ਕਈ ਗੱਡੀਆਂ ਚੋਰੀ ਦੀ ਵੀ ਹੋ ਸਕਦੀਆਂ ਅਤੇ ਕਈ ਗੱਡੀਆਂ ਵਾਰਦਾਤ 'ਚ ਵੀ ਯੂਜ਼ ਹੋਈਆਂ ਹੋ ਸਕਦੀਆਂ ਅਤੇ ਇਹ ਸਾਰੇ ਪਹਿਲੂ ਆਪਾਂ ਇਹਦੀ ਜਾਂਚ ਕਰ ਰਹੇ ਹਾਂ। ਇਹਦੇ ਵਿੱਚ ਹੋਰ ਵੀ ਬੰਦੇ ਸ਼ਾਮਲ ਆ।
ਪਠਾਨਕੋਟ ਤੋਂ Jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।